ਤਰਨਤਾਰਨ ਐਸਐਸਪੀ ਦਫ਼ਤਰ ਦੇ ਵਿੱਚ ਮੌਜੂਦ ਹਾਂ, ਤਾਂ ਅੱਜ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਰੱਖੀ ਗਈ। ਜੀ ਹਾਂ, ਤਰਨਤਾਰਨ ਜ਼ਿਲ੍ਹੇ ਦੇ ਪੱਟੀ ਹਲਕੇ ਦੇ ਵਿੱਚ ਅੱਜ ਤੋਂ ਚਾਰ ਦਿਨ ਪਹਿਲਾਂ ਜਿਹੜਾ ਹੈ ਕੁਝ ਨਿਹੰਗ ਸਿੰਘ ਬਾਣੇ ਦੇ ਵਿੱਚ ਮੌਜੂਦ ਵਿਅਕਤੀਆਂ ਵੱਲੋਂ ਜਿਹੜਾ ਸੀਗਾ ਉਹ ਕਤਲ ਕੀਤਾ ਗਿਆ ਸੀ। ਤਾਂ ਉੱਥੇ ਹੀ ਇਹ ਉਸੇ ਨਿਹੰਗ ਸਿੰਘ ਦੀ ਵੀਡੀਓ ਵੀ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ ਆਪਣੇ ਪੱਖੋਂ ਬੋਲਦੇ ਹੋਏ ਦੀ। ਤਾਂ ਜਿਹੜਾ ਪੁਲਿਸ ਨੇ ਅੱਜ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਤੇ ਅੱਜ ਜਿਹੜੀ ਪੁਲਿਸ ਨੇ ਕਾਨਫਰੰਸ ਰੱਖੀ ਆ, ਉਹ ਐਸਐਸਪੀ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਆ ਕਿ ਮਾਮਲਾ ਪੂਰਾ ਕੀ ਹੈ ਤੇ ਕੀ ਜਿਹੜਾ ਹੈ ਇਸ ਮਾਮਲੇ ਦੇ ਵਿੱਚ ਕੀ ਇਨਵੈਸਟੀਗੇਸ਼ਨ ਤੋਂ ਜਿਹੜਾ ਹੈ ਪੁਲਿਸ ਨੂੰ ਪਤਾ ਲੱਗਾ ਹੈ। ਤਾਂ ਡੀਐਸਪੀ ਪੱਟੀ ਸਿਟੀ ਸਾਡੇ ਨਾਲ ਮੌਜੂਦ ਨੇ ਕਨਵਲਪ੍ਰੀਤ ਜੀ, ਤਾਂ ਗੱਲਬਾਤ ਕਰਕੇ ਜਾਣਦੇ ਆ ਕਿ ਕੀ ਹੈ ਪੂਰਾ ਮਾਮਲਾ, ਅੱਜ ਕਾਨਫਰੰਸ ਰੱਖੀ ਗਈ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
Thank you sir.
Sir, ਅੱਜ ਜਿਹੜੀ ਕਾਨਫਰੰਸ ਰੱਖੀ ਗਈ, ਕੀ ਹੈ ਪੂਰਾ ਮਾਮਲਾ ਜੀ?
ਮਾਮਲਾ ਇਹ ਸੀ ਕਿ ਮਿਤੀ ਤੀਹ ਜੁਲਾਈ ਨੂੰ ਕਰੀਬ ਸਾਢੇ ਬਾਰਾਂ ਵਜੇ ਇੱਕ ਮਿਸਟਰ ਪੁਰੀ ਨੇ ਸ਼ਮੀਪੁਰੀ, ਵਾਰਡ ਨੰਬਰ ਛੇ ਪੱਟੀ ਦੇ ਰਹਿਣ ਵਾਲੇ ਆ, ਉਹਨਾਂ ਦੇ ਘਰ ਕੁਝ ਕਰੀਬ ਪੰਜ ਛੇ ਨਿਹੰਗ ਜਿਹੜੇ ਆ ਉਹਨਾਂ ਦੇ ਘਰ ਆਏ, ਜਿਨ੍ਹਾਂ ਵਿੱਚ ਇੱਕ ਪਰਮਿੰਦਰ ਸਿੰਘ ਸੀ, ਰਾਜਨ ਸਿੰਘ ਸੀ, ਦਲਬੀਰ ਸਿੰਘ ਸੀ, ਦੋ ਤਿੰਨ ਜਾਣੇ ਹੋਰ ਸੀ।
ਜੀ। ਜੀ।
ਨੋਵਾ ਗੱਡੀ ਤੇ ਆਏ ਸੀ। ਇਹਨਾਂ ਨੂੰ ਅਹ, ਇਹਨਾਂ ਦਾ ਇੱਕ ਤਕਰਾਰ ਚੱਲਦਾ ਪਿਆ ਸੀ ਵੀ ਕਰੀਬ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਜਿਹੜਾ ਆ ਉਹਨਾਂ ਦੇ ਅਕਾਊਂਟ ਵਿੱਚ ਪੈ ਗਿਆ, ਜਦ ਕਿ ਉਹ ਪਰਮਿੰਦਰ ਸਿੰਘ ਕਹਿੰਦਾ ਸੀ ਵੀ ਇਹ ਮੇਰੇ ਅਕਾਊਂਟ ਦੇ ਪੈਸੇ ਆ ਤੇ ਉਹ ਮੈਨੂੰ ਪੈਸੇ ਵਾਪਸ ਕਰ।
ਜੀ। ਜੀ। ਜੀ।
ਇਸ ਦੇ ਸੰਬੰਧ ਚ ਪਹਿਲਾਂ ਪੰਦਰਾਂ ਕੁ ਦਿਨ ਪਹਿਲਾਂ ਇਹ ਦੋਨੇ ਪਾਰਟੀਆਂ ਇਕੱਠੀਆਂ ਵੀ ਹੋਈਆਂ ਸੀ। ਫਿਰ ਇਹਨਾਂ ਦਾ ਸੈਟਲਮੈਂਟ ਮੇਰੇ ਖਿਆਲ ਹੋਈ ਨਹੀਂ। ਫਿਰ then ਇਹਨਾਂ ਨੇ ਇਹਨਾਂ ਨੂੰ ਉੱਥੇ ਕਾਲ ਕੀਤਾ ਜਾਂ ਸ਼ਾਇਦ ਉਹ ਆਪਣੇ ਆਪ ਆਏ। ਉੱਥੇ ਆ ਕੇ ਇਹਨਾਂ ਦਾ ਪਹਿਲਾਂ ਘਰ ਬੈਠੇ ਆ, ਗੱਲਬਾਤ ਚੱਲਦੀ ਰਹੀ। ਬਾਅਦ ਚ ਤਕਰਾਰ ਵਾਲੀ ਸਥਿਤੀ ਕ੍ਰੀਏਟ ਹੋ ਗਈ। ਉਹਦੇ ਵਿੱਚ ਅਹ, ਲੜਾਈ ਦੌਰਾਨ ਜਿਹੜਾ ਸ਼ਮੀਪੁਰੀ ਜਿਹੜਾ ਉਹਦਾ ਹੱਥ ਕੱਟਿਆ ਗਿਆ ਸੀ, ਜਿਹਦੀ ਓਵਰ ਬਲੀਡਿੰਗ ਹੋਣ ਕਰਕੇ ਸਿਵਲ ਹਸਪਤਾਲ ਪੱਟੀ ਡਿਊਰਿੰਗ ਟ੍ਰੀਟਮੈਂਟ ਡੈਥ ਹੋ ਗਈ ਸੀ। ਜਿਸ ਦੇ ਸੰਬੰਧ ਚ ਅਸੀਂ F I R under section ਇੱਕ ਸੌ ਤਿੰਨ ਆਈ ਪੀ ਸੀ, ਜੋ ਕਿ ਬੀਐਨਐਸ, ਜੋ ਕਿ ਪਹਿਲਾਂ ਤਿੰਨ ਸੌ ਦੋ ਆਈਪੀਸੀ ਹੁੰਦੀ ਸੀ, ਉਹ ਪਰਚਾ ਦਰਜ ਕਰਕੇ ਉਹਦੇ ਵਿੱਚ ਦੋ ਦੋਸ਼ੀ ਜਿਹੜੇ ਸੀ ਉਹ ਅੱਜ ਸਵੇਰ ਕਰਤਾਰਪੁਰ ਤੋਂ ਅਰੈਸਟ ਕਰ ਲਏ ਸੀ। ਜਿਹੜੀ ਡਿਊਰਿੰਗ ਇਨਸੀਡੈਂਟ ਵਰਤੀ ਗਈ ਇਨੋਵਾ ਗੱਡੀ ਸੀ, ਉਹ ਵੀ ਰਿਕਵਰ ਕਰ ਲਈ ਹੈ, ਵੈਪਨ ਵੀ ਰਿਕਵਰ ਕਰ ਲਿਆ। ਅੱਜ ਦੋ ਦੋਨੇ ਦੋਸ਼ੀਆਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਬਾਕੀ ਵੀ ਦੋਸ਼ੀ ਜਿਹੜੇ ਉਹ ਜਲਦੀ ਅਰੈਸਟ ਕਰ ਲਾਂਗੇ।
ਬਹੁਤ ਬਹੁਤ ਧੰਨਵਾਦ।
Welcome.
ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.